ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਐਂਡ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ, ਕਿਉਂਕਿ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਜਲਦੀ ਜਲਦੀ ਪਹੁੰਚ ਸਕੇ। ਅੱਜ ਤੁਹਾਡੇ ਸਾਹਮਣੇ ਇੱਕ ਮੱਝ ਲੈ ਕੇ ਆਏ ਆ, ਦੂਜਾ ਸੂਆ ਝੋਟੀ ਆ। ਪਹਿਲਣ ਨੇ 11 ਤੋਂ 12 ਲੀਟਰ ਦੁੱਧ ਦਿੱਤਾ। ਤੁਸੀਂ ਦੇਖ ਸਕਦੇ ਹੋ ਥਣਾਂ ਦੀ ਬਣਤਰ, ਅਲੱਗ-ਅਲੱਗ ਥਣਾਂ ਦੀ ਬਣਤਰ ਆ ਤੇ ਥੋੜ੍ਹੀ ਜਿਹੀ ਡਰਦੀ ਆ ਤੇ ਕੁੰਡੀ ਝੋਟੀ ਆ, ਕੱਲ੍ਹ ਹੀ ਸੂਈ ਆ ਜੀ, ਪਿੱਛੇ ਕੱਟਾ ਜੀ। ਜੇ ਕਿਸੇ ਨੂੰ ਪਸੰਦ ਹੋਵੇ ਤਾਂ ਕਨੈਕਟ ਕਰ ਸਕਦਾ ਭਰਾ, ਪਿੰਡ ਗਹਿਰੀ ਬੁੱਟਰ, ਜ਼ਿਲ੍ਹਾ ਬਠਿੰਡਾ। ਥਣ ਥੁਣ ਦੇਖੋ ਤੁਸੀਂ, ਬਹੁਤ ਵਿੱਥੀ ਤੇ ਆ, ਬਹੁਤ ਚੰਗਾ ਥਣ ਲੱਗਿਆ ਤੇ ਦੁੱਧ 12-13 ਕਿਲੋ ਦੀ ਗਾਰੰਟੀ ਆ ਜੀ। ਜੇ 12-13 ਕਿਲੋ ਦੁੱਧ ਘਟਦੀ ਨਹੀਂ ਜੀ, ਪੂਰੀ ਪਲੀ ਚਲੀ ਆ। ਤੇ ਜੇ ਕਿਸੇ ਨੂੰ ਪਸੰਦ ਹੋਵੇ ਤਾਂ ਕਨੈਕਟ ਕਰ ਸਕਦਾ ਭਰਾ, ਪਿੰਡ ਗਹਿਰੀ ਬੁੱਟਰ, ਜ਼ਿਲ੍ਹਾ ਬਠਿੰਡਾ। ਫੋਨ ਨੰਬਰ 9814634905 ਫੋਨ ਨੰਬਰ ਆ ਜੀ। ਜੇ ਕਿਸੇ ਨੂੰ ਪਸੰਦ ਆਉਂਦੀ ਆ ਤਾਂ ਫੋਨ ਲਾ ਸਕਦਾ ਭਰਾ। ਆ ਪਿੱਛੇ ਕੱਟਾ ਜੀ, ਕੱਲ੍ਹ ਹੀ ਸੂਈ ਆ ਸ਼ਾਮ ਨੂੰ, ਜੇਰ ਜੂਰ ਦੀ ਪਾਸ ਆ ਜੀ।